ਸਤਿ ਸ਼੍ਰੀ ਅਕਾਲ ਜੀ। ਹੁਣ ਜਿਵੇਂ ਤੁਹਾਨੂੰ ਪਤਾ ਸਰਦੀਆਂ ਆ ਗਈਆਂ ਤੇ ਸਰਦੀਆਂ 'ਚ ਸਭ ਤੋਂ ਜ਼ਿਆਦਾ ਇਫੈਕਟਿਵ ਸਾਡੇ ਹੁੰਦੇ ਨੇ ਹੱਥ ਤੇ ਪੈਰ। ਉਹਨਾਂ ਲਈ ਤੁਹਾਨੂੰ ਇੱਕ ਬਹੁਤ ਹੀ ਜਾਦੂ ਵਾਲੀ ਕਰੀਮ ਸਿਰਫ ਹੱਥਾਂ ਤੇ ਪੈਰਾਂ ਨੂੰ ਤੇ ਲਗਾਉਣ ਲਈ ਬਣਾਈ ਹੈ। ਹੁਣ ਤੁਸੀਂ ਦੇਖੋ, ਇਹਨੂੰ ਕਿਵੇਂ ਪ੍ਰਪੇਅਰ ਕਰਦੇ ਆ। ਬੜਾ ਈਜ਼ੀ ਹੈ, ਕੋਈ ਜ਼ਿਆਦਾ ਕੋਸਟ ਨਹੀਂ ਹੈ ਔਰ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਤੁਹਾਡੇ ਹੱਥ ਤੇ ਪੈਰ ਕਦੇ ਵੀ ਫਟਣਗੇ ਨਹੀਂ ਐਂਡ ਸੌਫਟ ਤੇ ਸੋਹਣੇ ਰਹਿਣਗੇ। ਸਭ ਤੋਂ ਪਹਿਲਾਂ ਅਸੀਂ ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਉਹ ਹੈ Coconut oil. ਔਰ Coconut oil ਇੰਨਾ ਅੱਛਾ ਹੁੰਦਾ ਹੈ, ਤੁਸੀਂ ਇਹਨੂੰ ਸਿਰਫ ਓਨਲੀ Coconut oil ਨੂੰ ਸਕਿਨ 'ਤੇ ਲਾ ਲੋਗੇ ਤੇ ਤਾਂ ਵੀ ਤੁਹਾਡੀ ਸਕਿਨ ਅੱਛੀ ਰਹੇਗੀ। ਨਾਲ ਇੱਕ Candle ਦਿਖ ਰਹੀ ਹੈ ਤੁਹਾਨੂੰ ਤੇ ਨਾਲ ਇੱਕ ਕਪੂਰ ਦੀ ਟਿੱਕੀ ਦੇਖ ਰਹੇ ਹੋ ਨਾ, ਓਨਲੀ Kapoor ਦੀ ਟਿੱਕੀ। ਔਰ ਜਿਹੜਾ ਤੁਹਾਡਾ ਆਇਲ ਹੈ, ਤੁਸੀਂ ਦੇਖ ਲਓ, ਕੋਈ ਵੀ ਜਿਵੇਂ ਤੁਹਾਡੇ ਕੋਲ ਓਪਨ ਪਿਆ, ਉਹ ਵੀ ਯੂਜ਼ ਕਰ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ ਕਿ ਤੁਸੀਂ ਇਹ ਵਾਲਾ ਲੈਣਾ ਹੈ। ਨਾਰਮਲ ਜਿਹੜਾ Coconut oil ਹੁੰਦਾ, ਤੁਸੀਂ ਉਹਨੂੰ ਯੂਜ਼ ਕਰਨਾ ਹੈ। ਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇੱਕ ਟਿੱਕੀ ਹੈ ਕਪੂਰ ਦੀ ਤੇ ਇੱਕ ਛੋਟੀ ਜਿਹੀ Candle ਹੈ। ਹੁਣ ਤੁਸੀਂ ਇਹਨੂੰ ਕਿਵੇਂ ਯੂਜ਼ ਕਰਨਾ ਹੈ, ਕਿਵੇਂ ਅਸੀਂ ਬਣਾਉਣਾ, ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਇੰਨੀ ਜਾਦੂ ਵਾਲੀ ਕਰੀਮ ਹੈ ਨਾ, ਬਸ ਇਹਨੂੰ ਲਗਾਓਗੇ, ਡੇਲੀ ਲਗਾਉਣੀ ਹੈ, ਓਨਲੀ ਸਿਰਫ ਹੱਥ ਤੇ ਪੈਰਾਂ ਤੇ, ਹੋਰ ਕਿਤੇ ਨਹੀਂ ਲਗਾਉਣੀ। ਦੇਖੋ, ਅਸੀਂ ਹੁਣ ਕੀ ਕੀਤਾ ਹੈ ਕਿ Coconut oil ਨੂੰ ਹੀ ਕੰਟੇਨਰ 'ਚ ਲੈ ਲਿਆ ਹੈ, ਕਿਉਂਕਿ ਅੱਜ ਕੱਲ੍ਹ ਸਰਦੀਆਂ ਦੇ ਹੋਣ ਕਰਕੇ ਜੰਮ ਜਾਂਦਾ ਹੈ। ਇਸ ਕਰਕੇ ਅਸੀਂ ਉਸ ਵੇਲੇ ਨਹੀਂ ਕਿ ਜਦੋਂ ਅਸੀਂ ਬਣਾਉਣਾ ਉਸ ਵੇਲੇ ਕੱਢੀਏ, ਪਹਿਲਾਂ ਹੀ ਪ੍ਰਪੇਅਰ ਕਰਕੇ ਰੱਖ ਲਿਆ ਸਾਰਾ ਸਮਾਨ। ਜੋ ਤੁਹਾਨੂੰ ਸਮਾਨ ਚਾਹੀਦਾ, ਸਿਰਫ ਇਹੀ ਤਿੰਨ ਚੀਜ਼ਾਂ ਚਾਹੀਦੀਆਂ ਨੇ, ਹੋਰ ਕੁਛ ਨਹੀਂ ਚਾਹੀਦਾ। ਆਲਮੋਸਟ ਸਾਡੇ ਘਰਾਂ 'ਚ ਹੁੰਦਾ ਹੈ ਵੈਸੇ ਜਿਹੜਾ ਸਮਾਨ ਮੈਂ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਅਸੀਂ ਹੁਣ ਕੀ ਕੀਤਾ ਹੈ, ਛੋਟੀ ਜਿਹੀ ਕੜਾਹੀ ਰੱਖ ਲਈ ਹੈ, ਨਾਲੇ ਅਸੀਂ ਗੈਸ ਔਨ ਕਰਤਾ ਹੈ। ਥੋੜ੍ਹੀ ਕੜਾਹੀ ਗਰਮ ਹੋ ਜਾਏਗੀ, ਉਹ ਨਹੀਂ ਹੋਣੀ ਚਾਹੀਦੀ ਗਿੱਲੀ, ਬਿਲਕੁਲ ਨਹੀਂ ਹੋਣੀ ਚਾਹੀਦੀ, ਪਰ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਫਿਰ ਅਸੀਂ ਹੁਣ ਉਹਨੂੰ ਦੇਖੋ, ਤੁਹਾਡੇ ਸਾਹਮਣੇ ਮੈਂ ਇਹਨੂੰ ਸਲੋ ਕਰਤਾ ਹੈ ਗੈਸ ਨੂੰ। ਲਓ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਕੋਕੋਨਟ ਤੁਹਾਨੂੰ ਮੈਂ ਦਿਖਾਇਆ ਸੀ, ਆਇਲ ਲਿੱਤਾ ਹੈ, ਉਹਦਾ ਇੱਕ ਚਮਚ ਅਸੀਂ ਲੈ ਲਿਆ ਹੈ। ਮੈਂ ਥੋੜ੍ਹਾ ਜਿਹਾ ਕੌਲੀ 'ਚ, ਕਟੋਰੀ 'ਚ ਹੈਗਾ, ਬਟ ਅਸੀਂ ਇੱਕ ਚਮਚ ਲਿੱਤਾ ਹੈ। ਹੁਣ ਅਸੀਂ ਵੇਟ ਕਰਨੀ ਹੈ ਕਿ ਅੱਛੀ ਤਰ੍ਹਾਂ ਮੈਲਟ ਹੋ ਜੇ, ਐਨ ਪਿਘਲ ਜਾਏ। ਜਿਵੇਂ ਹੁਣ ਪਿਘਲ ਗਿਆ ਤੇ ਅਸੀਂ ਇਹਨੂੰ ਕੱਟ ਕੇ ਟਿੱਕੀ ਨੂੰ ਇਹਦੇ ਵਿੱਚ ਪਾ ਦਿੱਤਾ ਹੈ। ਦੇਖੋ ਤੁਹਾਡੇ ਸਾਹਮਣੇ, ਜਿਵੇਂ ਮੈਂ ਹੁਣ ਜਿਹੜਾ ਆਇਲ ਸੀ, ਆਇਲ ਦੇ ਵਿੱਚ ਮੈਂ ਇਹਨੂੰ ਦੇਖੋ ਪਾਤਾ। ਹੁਣ ਅਸੀਂ Candle ਪੂਰੀ ਨਹੀਂ ਪਾਈ, Candle ਦਾ ਕੁਛ ਹੀ ਹਿੱਸਾ ਮੈਂ ਕੱਟ ਕੇ, ਮਤਲਬ ਅਪਰੋਕਸੀਮੇਟ ਹਾਫ ਲਾ ਲਓ, ਜਿੰਨੀ Candle ਸੀ ਉਹ ਪਾਤਾ। ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਧਾਗਾ ਹੈ, ਧਾਗਾ ਐਜ਼ it is ਹੀ ਹੈ। ਇਹ ਆਪੇ ਦੇਖੋ, ਜਦੋਂ Candle ਨੇ ਬਿਲਕੁਲ ਹੀ ਪਿਘਲ ਜਾਣਾ ਨਾ, ਮੈਲਟ ਹੋ ਜਾਣਾ, ਤੇ ਧਾਗਾ ਸੈਪਰੇਟ ਹੋ ਜਾਏਗਾ ਤੇ ਫਿਰ ਅਸੀਂ ਧਾਗਾ ਇਹਦੇ ਵਿੱਚੋਂ ਕੱਢ ਲਵਾਂਗੇ। ਹੁਣ ਦੇਖੋ ਤੁਹਾਡੇ ਸਾਹਮਣੇ ਕਿਵੇਂ ਹੀ ਸਾਰੀਆਂ ਚੀਜ਼ਾਂ ਹੌਲੀ ਹੌਲੀ ਮੈਲਟ ਹੋ ਜਾਣਗੀਆਂ, ਕਪੂਰ ਦੀ ਟਿੱਕੀ ਵੀ ਤੇ ਜਿਹੜੀ ਸਾਡੀ ਹੈਗੀ ਹੈ Candle ਵੀ।
ਔਰ ਇਹ ਜਿਹੜੀ ਜੇ ਇਹ ਕਰੀਮ ਬਣ ਰਹੀ ਹੈ, ਇੱਕ ਤੇ ਇਹਦੇ ਤੇ ਤੁਸੀਂ ਲੇਬਲ ਲਗਾਉਣਾ ਹੈ ਜਦੋਂ ਇੱਕ ਡੱਬੇ 'ਚ ਪਾ ਕੇ ਰੱਖੋਗੇ ਕਿ ਸਿਰਫ ਹੱਥਾਂ ਤੇ ਪੈਰਾਂ ਲਈ, ਨਾ ਕਿ ਇਹਨੂੰ face ਤੇ ਯੂਜ਼ ਕਰਨਾ। ਔਰ ਬੈਟਰ ਹੈ ਕਿ ਅਗਰ ਅਸੀਂ ਇਹਨੂੰ ਯੂਜ਼ ਕਰਾਂਗੇ ਰਾਤੀ ਸੌਣ ਤੋਂ ਪਹਿਲਾਂ। ਅੱਛੀ ਤਰ੍ਹਾਂ ਆਪਣੇ ਹੱਥ ਪੈਰ ਧੋ ਲਓ, ਫਿਰ ਆਪਣੀ ਜਿਵੇਂ ਅੱਡੀਆਂ ਜਿਵੇਂ ਫਟ ਜਾਂਦੀਆਂ ਨੇ, ਪੈਰਾਂ ਵਾਸਤੇ ਤੇ ਮਤਲਬ ਬਿਲਕੁਲ ਹੀ ਇਹ ਮਤਲਬ ਕਿ ਜਾਦੂ ਦੀ ਛੜੀ ਹੈ। ਤੁਹਾਡੀਆਂ ਪੂਰੇ ਸਰਦੀਆਂ ਵਿੱਚ ਅੱਡੀਆਂ ਫਟਣਗੀਆਂ ਨਹੀਂ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਕੇ ਯੂਜ਼ ਕਰ ਲਓਗੇ। ਹੁਣ ਤੁਸੀਂ ਦੇਖਿਆ ਕਿ ਮੈਂ ਕਿਵੇਂ ਜਿਹੜਾ ਥਰੈਡ ਸੀ ਉਹਨੂੰ ਕੱਢ ਲਿਆ ਔਰ ਗੈਸ ਸਟਿਲ ਲੋ ਫਲੇਮ ਤੇ ਹੈ। ਹੁਣ ਦੇਖੋ, ਉਹ ਵੀ ਇਹਨੂੰ ਥੋੜ੍ਹਾ ਜਿਹਾ ਸੀ, ਜਿਹਨੂੰ ਥੋੜ੍ਹੀ ਜਿਹੀ ਸੋਫਟ ਹੋ ਜਾਂਦੀ ਤੇ ਇਹਨੂੰ ਅੱਛੀ ਤਰ੍ਹਾਂ ਉਹ ਕਰ ਲੈਣਾ ਹੈ, ਮਤਲਬ ਜਿਵੇਂ ਕਹਿੰਦੇ ਨਾ ਪ੍ਰੈਸ ਕਰ ਦੇਣਾ ਕਿ ਜਿਹੜੀ ਸਾਡੀ ਸਾਰੀ ਚੀਜ਼ਾਂ ਨੇ ਅੱਛੀ ਤਰ੍ਹਾਂ ਘੁਲ ਜਾਣ, ਜਿਹੜਾ ਮੇਨ ਚੀਜ਼ਾਂ ਸਾਡਾ ਹੈ ਕਪੂਰ ਦੀ ਟਿੱਕੀ ਵੀ ਤੇ ਜਿਹੜੀ ਸਾਡੀ ਪਾਈ ਹੋਈ ਸੀ ਉਹ ਕੀ ਨਾਮ ਹੈ Candle, ਜਿਹਨੂੰ ਅਸੀਂ ਮੋਮਬੱਤੀ ਵੀ ਕਹਿੰਦੇ ਹਾਂ। ਉਹ ਦੇਖੋ, ਇਹਨੂੰ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗੇਗਾ ਔਰ ਤੁਹਾਨੂੰ ਸੈਟਿਸਫੈਕਸ਼ਨ ਵੀ ਹੋਏਗੀ। ਤੁਹਾਨੂੰ ਜੋ ਮੈਂ ਮੇਨ ਕਿਹਾ ਕਿ ਵੀ ਜਿਵੇਂ ਕਈਆਂ ਦੀ ਪੈਰਾਂ ਦੇ ਅੱਡੀਆਂ 'ਚ ਬੜੇ ਜ਼ਿਆਦਾ ਕੱਟ ਕੱਟ ਜਿਹੇ ਆ ਜਾਂਦੇ ਨੇ, ਤੇ ਇਹਨੂੰ ਤੁਸੀਂ ਅੱਛੀ ਤਰ੍ਹਾਂ ਰਾਤੀ ਪੈਰ ਧੋਵੋ, ਵਾਸ਼ ਕਰੋ ਤੇ ਉਸ ਤੋਂ ਬਾਅਦ ਇਹਨੂੰ ਲਗਾਓ, ਥੋੜ੍ਹੀ ਮਸਾਜ ਵੀ ਕਰ ਲਓ ਤੇ ਤੁਹਾਡੀਆਂ ਹੱਡੀਆਂ ਠੀਕ ਹੋ ਜਾਣਗੀਆਂ ਤੇ ਦੁਬਾਰਾ ਫਟਣਗੀਆਂ ਨਹੀਂ ਟਿਲ ਸਰਦੀਆਂ ਤੱਕ। ਔਰ ਜ਼ਿਆਦਾ ਕਰੀਮ ਲਗਾਉਣ ਦੀ ਲੋੜ ਨਹੀਂ ਹੈ, ਹੱਥਾਂ 'ਤੇ ਲਗਾਓ, ਹੱਥਾਂ 'ਤੇ ਘੱਟ, ਕਿਉਂਕਿ ਜਿਨ੍ਹਾਂ ਦੇ ਹੱਥ ਨਹੀਂ ਖਰਾਬ ਉਹ ਚਾਹੇ ਯੂਜ਼ ਨਾ ਕਰਨ, ਪਰ ਜਿਨ੍ਹਾਂ ਦੇ ਪਾਣੀ 'ਚ ਜ਼ਿਆਦਾ ਰਹਿੰਦੇ ਨੇ, ਜਿਵੇਂ ਸਰਫ ਨਾਲ ਖਰਾਬ ਹੋ ਜਾਂਦੇ, ਉਹ ਕਰ ਸਕਦੇ ਨੇ। ਹੁਣ ਦੇਖੋ ਮੈਂ ਕੀ ਕੀਤਾ। ਹੁਣ ਅੱਛੀ ਤਰ੍ਹਾਂ ਦੇਖੋ, ਤੁਸੀਂ ਦੇਖ ਰਹੇ ਸੀ ਜ਼ਿਆਦਾ ਉਹ ਹੋ ਗਿਆ, ਗਰਮ ਹੋ ਗਿਆ, ਤੇ ਮੈਂ ਕੀ ਕੀਤਾ, ਮੈਂ ਇਹਨੂੰ ਗੈਸ ਨੂੰ ਬੰਦ ਕਰਤਾ। ਗੈਸ ਬੰਦ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਇਹਨੂੰ ਆਪਸ 'ਚ ਇਹਨੂੰ ਹਿਲਾਈ ਜਾਵਾਂਗੇ, ਮਿਕਸ ਕਰਾਂਗੇ ਜਿਹੜਾ ਘੋਲ ਹੋਏਗਾ। ਔਰ ਅਸੀਂ ਵੇਟ ਕਰਨੀ ਹੈ ਕਿ ਸਾਡਾ ਜਿਹੜਾ ਸਾਰਾ ਘੋਲ ਹੈ ਠੰਡਾ ਹੋ ਜਾਏ। ਔਰ ਤਦ ਤੱਕ ਜਿਵੇਂ ਸਾਡੇ ਕੋਲ ਕੋਈ ਅਗਰ ਕੰਟੇਨਰ ਦਾ ਅਰੇਂਜਮੈਂਟ ਨਹੀਂ ਹੁੰਦਾ ਤੇ ਤੁਸੀਂ ਇਹਨੂੰ ਕਟੋਰੀ 'ਚ ਹੀ ਪਾ ਸਕਦੇ ਹੋ। ਸਪੈਸ਼ਲੀ ਕੱਚ ਦੀ ਕਟੋਰੀ ਹੋਏ ਤਾਂ ਠੀਕ ਹੈ, ਕਿਉਂਕਿ ਓਬਵੀਅਸਲੀ ਗਰਮ ਹੋਏਗਾ ਤਾਂ ਪਲਾਸਟਿਕ ਠੀਕ ਨਹੀਂ ਹੈ। ਹੁਣ ਅਸੀਂ ਜਿਹੜੀ ਕੀ ਕਹਿੰਦੇ ਨੇ ਉਹਨੂੰ, ਜਿਹੜਾ ਅਸੀਂ ਪ੍ਰਪੇਅਰ ਕਰ ਲਈਏ ਕਰੀਮ ਦਾ ਮਿਕਸਚਰ, ਉਹਨੂੰ ਅਸੀਂ ਹੁਣ ਉਸ ਕਟੋਰੀ 'ਚ ਪਾਤਾ, ਜਿਹੜੀ ਕਿ ਕੱਚ ਦੀ ਕਟੋਰੀ ਹੈ। ਠੀਕ ਹੈ ਜੀ, ਪਾਤਾ, ਅਸੀਂ ਮਿਕਸਰ ਨੂੰ ਮਿਕਸ ਕਰ ਲਿਆ। ਹੁਣ ਅਸੀਂ ਇਹਦੀ ਟਿਲ ਜਿੰਨ ਤੱਕ ਠੰਡਾ ਨਹੀਂ ਹੁੰਦਾ ਵੇਟ ਕਰਨੀ। ਪਰ ਤੁਹਾਨੂੰ ਦੇਖੋ ਮੈਂ ਦਿਖਾਉਂਗੀ, ਜਿਉਂ ਜਿਉਂ ਠੰਡਾ ਹੁੰਦਾ ਜਾਏਗਾ ਤੁਸੀਂ ਦੇਖੋਗੇ ਅਸੀਂ ਆਸ-ਪਾਸ ਦੇਖੋ, ਇਹਦੇ ਆਸ-ਪਾਸ ਇੱਕ ਵਾਈਟ ਲੇਅਰ ਆਉਣੀ ਸ਼ੁਰੂ ਹੋ ਗਈ ਹੈ, ਕਰੀਮੀ ਕਰੀਮੀ ਟਾਈਪ। ਉਹ ਦੇਖੋ, ਮੈਂ ਥੋੜ੍ਹਾ ਇਕੱਠਾ ਵੀ ਕਰ ਲਿਆ। ਉਹ ਦੇਖੋ, ਐਨ ਬੜੀ ਸੋਫਟ ਕਰੀਮ ਬਣੀ ਹੈ, ਮਤਲਬ ਬੜਾ ਅੱਛਾ ਜਿਹਾ ਲੱਗ। ਆਲਮੋਸਟ ਸਾਡੀ ਕਰੀਮ ਪ੍ਰਪੇਅਰ ਹੋ ਗਈ ਹੈ ਜਿਹੜੀ ਅਸੀਂ ਬਣਾਈ ਸੀ, ਠੰਡੀ ਹੋ ਗਈ ਹੈ ਤੇ ਮੈਂ ਛੋਟਾ ਛੋਟਾ ਜਿਹਾ ਕੰਟੇਨਰ ਰੈਡੀ ਕਰ ਲਿਆ। ਹੁਣ ਅਸੀਂ ਇਹਨੂੰ ਸਪੂਨ ਦੀ ਹੈਲਪ ਦੇ ਨਾਲ, ਕਿਉਂਕਿ ਥੋੜ੍ਹੇ ਜੰਮ ਤੇ ਜਾਂਦੀ ਓਬਵੀਅਸਲੀ ਮੋਮ ਵੀ ਹੈ, ਥੋੜ੍ਹਾ ਖਿੱਚ ਕੇ ਸਾਰਾ ਅਸੀਂ ਜਿਹੜੀ ਇਹ ਸਾਰੀ ਮੈਂ ਉਸ ਡੱਬੀ 'ਚ ਪਾ ਦਾਂਗੀ। ਦੇਖੋ ਜਿਵੇਂ ਤੁਹਾਡੇ ਸਾਹਮਣੇ ਪਾ ਰਹੀ ਹਾਂ। ਕੋਈ ਗੱਲ ਨਹੀਂ, ਹੱਥਾਂ ਤੇ ਲਾਣੀ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈ ਸਾਨੂੰ। ਆਹ ਦੇਖੋ, ਅੱਛੀ ਤਰ੍ਹਾਂ ਜਿੰਨੀ ਵੀ ਲੱਗੀ ਸਾਰੀ ਆਸ-ਪਾਸ ਇਹਨੂੰ ਖਰੋਚ ਕੇ ਲਗਾ ਦਾਂਗੇ, ਕਿਉਂਕਿ ਢੱਕਣ ਵਾਲੀ ਡੱਬੀ ਹੋਏ ਤਾਂ ਜ਼ਿਆਦਾ ਬੈਟਰ ਹੈ। ਔਰ ਇਹਨੂੰ ਤੁਸੀਂ ਫਰਿੱਜ 'ਚ ਨਹੀਂ ਰੱਖਣੀ, ਇਹਨੂੰ ਤੁਸੀਂ ਨੋਰਮਲ ਟੈਂਪਰੇਚਰ 'ਚ ਰੱਖੋ ਔਰ ਯੂਜ਼ ਕਰੋ ਸਰਦੀਆਂ 'ਚ ਹੱਥ ਤੇ ਪੈਰਾਂ ਵਾਸਤੇ। ਔਰ ਫਿਰ ਤੁਸੀਂ ਆਪਣੇ ਹੱਥਾਂ ਤੇ ਪੈਰਾਂ ਦਾ ਕਮਾਲ ਦੇਖੋ, ਨਾ ਫੁੱਟਣਗੇ ਪੂਰੀ ਸਰਦੀਆਂ। ਉਹ ਦੇਖੋ, ਮੈਂ ਪੂਰੀ ਪੂਰੀ ਡੱਬੀ ਆਲਮੋਸਟ, ਦੇਖੋ, ਪੂਰੀ ਡੱਬੀ ਆਲਮੋਸਟ ਭਰ ਗਈ ਹੈ। ਹੁਣ ਇਹਨੂੰ ਮੈਂ ਕਵਰ ਲਗਾਤਾ ਹੈ, ਕਵਰ ਲਗਾ ਕੇ ਰੱਖਾਂਗੇ। ਦੇਖੋ, ਐਨ ਵਧੀਆ ਫਸਟ ਕਲਾਸ ਕਰੀਮ ਦੀ ਕਰੀਮ। ਤੇ ਇਹਨੂੰ ਅਸੀਂ ਇੱਕ ਹੋਰ ਕੰਮ ਕਰਨਾ ਹੈ। ਉਹ ਕੰਮ ਹੈ ਕਿ ਇੱਕ ਲੇਬਲ ਬਣਾਵਾਂਗੇ ਜਿਹਦੇ 'ਤੇ ਲਿਖਿਆ ਹੋਏਗਾ, ਕਰੀਮ ਸਿਰਫ ਹੱਥਾਂ ਤੇ ਪੈਰਾਂ ਲਈ ਓਨਲੀ, ਨੋਟ for face. ਕਿਸੇ ਵੀ ਕਲਰ ਦਾ ਕੋਈ ਪ੍ਰਿੰਟਡ ਜਿਹਾ ਲਿਖ ਕੇ, ਆਪਣੇ ਹੱਥ ਨਾਲ ਲਿਖ ਕੇ, ਲਗਾ ਕੇ ਆਪਣੇ ਅਲਮਾਰੀ 'ਚ ਕਿਤੇ ਵੀ, ਜਿੱਥੇ ਵੀ ਤੁਸੀਂ ਸੰਭਾਲ ਕੇ ਰੱਖ ਸਕਦੇ, ਜਿੱਥੇ ਤੁਸੀਂ ਰਾਤੀ ਸੌਣ ਤੋਂ ਪਹਿਲਾਂ ਉਹਨੂੰ ਈਜ਼ੀਲੀ ਤੁਹਾਡੇ ਕੋਲ ਅਪਰੋਚੇਬਲ ਹੋਏ ਤਾਂ ਉਹਨੂੰ ਲਗਾ ਲਓ। ਲੋ ਜੀ, ਕਰੀਮ ਸਾਡੀ ਬਣ ਗਈ ਹੈ। ਜੇ ਥੋੜ੍ਹੀ ਜਿਹੀ ਲੱਗੀ ਹੋਈ ਸੀ ਕੋਲੀ ਨਾਲ, ਹੁਣ ਤੁਹਾਨੂੰ ਮੈਂ ਦੇਖੋ ਲਗਾ ਕੇ ਦਿਖਾ ਦਿੰਦੀ ਹਾਂ। ਥੋੜ੍ਹੀ ਜਿਹੀ ਲੈਣੀ, ਜ਼ਿਆਦਾ ਲੈਣ ਦੀ ਲੋੜ ਨਹੀਂ ਹੈ। ਰਾਤੀ ਜਦੋਂ ਅਸੀਂ ਆਪਣੇ ਹੱਥ ਪੈਰ ਧੋ ਕੇ ਆਪਣੇ ਬਿਜ਼ੀ ਹੋ ਜਾਣਾ ਸੀ, ਫ੍ਰੀ ਹੋ ਜਾਣਾ ਹੈ, ਤੇ ਆਪਣੇ ਬੈੱਡ 'ਤੇ ਪੈਣ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਮਸਾਜ ਕਰ ਲਿਆ। ਇਵੇਂ ਹੀ ਪੈਰਾਂ 'ਤੇ ਲਗਾ ਕੇ ਪੈਰਾਂ ਨੂੰ ਮਸਾਜ ਕਰਨੀ ਹੈ ਕਿ ਵਿੱਚ ਜਿਹੜੀ ਸਾਰੀ ਅਬਜ਼ੋਰਬ ਹੋ ਜਾਏ ਜਿੰਨੀ ਵੀ ਕਰੀਮ ਹੈ। ਤੇ ਜਿਉਂ ਜਿਉਂ ਤੁਸੀਂ ਲਾਉਂਦੇ ਰਹੋਗੇ, ਉਵੇਂ ਤੁਹਾਡੇ ਹੱਥ ਮਤਲਬ ਸੋਫਟ ਤੇ ਜਿਵੇਂ ਕਿ ਜਿਵੇਂ ਗਰਮੀ ਸਰਦੀਆਂ 'ਚ ਸਾਡੇ ਬੁੱਢਿਆਂ ਤਰ੍ਹਾਂ ਦੇ ਹੋ ਜਾਂਦੇ ਨੇ, ਉਹਨਾਂ ਤੋਂ ਤੁਸੀਂ ਬਚ ਸਕੋਗੇ। ਪਲੀਜ਼ ਇਹਨੂੰ ਵੀਡੀਓ ਨੂੰ ਐਂਡ ਤੱਕ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਉਹ ਤਾਂ ਇਹੀ ਯੂਜ਼ ਕੀਤੀ ਹੈ ਜਾਂ ਬਣਾਈ ਹੈ ਤੇ ਕਿਸ ਤਰ੍ਹਾਂ ਦਾ ਲੱਗਾ। Thank.